ਹੋਰ ਤਾਂ ਬੇਸ਼ੱਕ ਆਹ ਨਵੇਂ ਜ਼ਮਾਨੇ ਨੇ ਸਾਡੀ ਕੱਲੀ ਕੱਲੀ ਸੱਭਿਆਚਾਰਕ ਚੀਜ਼ ਸਾਤੋਂ ਕਈ ਸਾਲ ਪਹਿਲਾਂ ਦੀ ਖੋਹ ਲਈ, ਪਰ ਸਾਡੇ ਕੋਲ ਇੱਕ ਬੁੜੀਆਂ ਦੀ ਲੜਾਈ ਬਚੀ ਤੀ। ਹੁਣ ਸਾਲੀ ਉਹ ਵੀ ਨੈਟ ਦੇ ਹਿਸਾਬ ਨਾਲ ਹੋ ਗਈ। ਕੱਲ੍ਹ ਮੇਰੇ ਘਰਦਿਆਂ ਨੇ ਮੈਂ ਰਿਸ਼ਤੇਦਾਰਾਂ ਵਾਸਤੇ ਖੱਟਾ ਮਿੱਠਾ ਦਾਲ ਭੁਜੀਆ ਤੇ ਇੱਕ ਕੋਕੋ ਕੋਲਾ ਬੱਤਾ ਲੈਣ ਦੁਕਾਨ ਤੇ ਘੱਲ ਤਿਆ। ਗਾਹਾਂ ਹੱਟਾਂ ਮੂਹਰੇ ਦੋ WhatsApp ਵਰਗੀਆਂ ਬੋੜੀਆਂ ਜਿਹੀਆਂ ਬੁੜੀਆਂ ਦਾ ਐਪਲੀਕੇਸ਼ਨਾਂ ਨੂੰ ਮਿਹਣੇ ਬਣਾ ਬਣਾ ਕੇ ਯੁੱਧ ਚੱਲ ਪਿਆ। ਪਹਿਲੀ ਹੱਥ ਜਿਹਾ ਕੱਢ ਕੇ ਅੱਗੇ ਨੂੰ ਵਧੀ, ਜਿਵੇਂ ਇਹ ਕਰਦੀਆਂ ਹੁੰਦੀਆਂ ਨੇ। ਕਹਿੰਦੀ, "ਨੀ ਤੂੰ ਮੇਰੇ ਮੂਹਰੇ ਕੀ ਬੋਲਣ ਨੂੰ ਮਰਦੀ, ਸਾਰੇ ਪਿੰਡ ਦੀ ਚੁਗਲਖੋਰ ਬੈਤਲ ਗੂਗਲ ਵਰਗੀ।" ਫੇਰ ਦੂਜੀ ਗਾਹਾਂ ਨੂੰ ਆ ਗਈ। ਕਹਿੰਦੀ, "ਬਾਹਲਾ ਜਿਹਾ ਨਾ ਬੋਲ, ਮਾਰ ਕੇ ਇੱਟ ਹੁਣ ਕਰ ਦੂੰ ਦਿਮਾਗ ਦਾ ਠੀਕ ਮੀਟਰ ਜਿਹਾ। ਤਰ੍ਹਾਂ ਤਰ੍ਹਾਂ ਦੇ ਨਾਂ ਰਖਾਣ ਵਾਲੀ ਕੰਜਰੀ ਟਵਿੱਟਰ ਜਿਹਾ।" ਐਨੇ ਨੂੰ ਪਤਾ ਨਹੀਂ ਦੋਹਾਂ ਦੇ ਕੀ ਦਿਮਾਗ 'ਚ ਸਮਝ ਆਈ, ਆਪਦੇ ਪੋਤੜਿਆਂ ਤੇ ਤਾਂ ਫੇਰ ਪਰਦੇ ਪਾ ਗਈਆਂ, ਖੜ ਕੇ ਗਲੀ ਦੇ ਵਿਚਾਲੇ ਨੂੰਹਾਂ ਤੇ ਆ ਗਈਆਂ। ਕਹਿੰਦੀ, "ਨੀ ਤੂੰ ਕੀ ਬੋਲਣ ਨੂੰ ਮਰਦੀ ਆਂ ਇੰਸਟਾਗ੍ਰਾਮਣ ਨੂੰਹ ਵਾਲੀ, ਤੇਰੇ ਪੁੱਤ ਨੂੰ ਤਾਂ ਸੈਲਫੀ ਸਟੈਂਡ ਬਣਾ ਕੇ ਕੈਮਰੇ ਫੜਾਉਂਦੀ ਐ, ਆਪ ਰੀਲਾਂ 'ਚ ਜ਼ੂਮ ਕਰ ਕਰ ਕੇ ਲੋਕਾਂ ਨੂੰ ਢੂਹੀ ਦੇ ਟੈਟੂ ਦਿਖਾਉਂਦੀ ਐ।" ਦੂਜੀ ਕਹਿੰਦੀ, "ਬੈਤਲੇ ਚੁੱਪ ਕਰ ਜਾ, ਥੋਡੇ ਵਾਲੀ ਯੂਟਿਊਬ ਵਰਗੀ ਤਾਂ ਨਹੀਂ, ਜਿਹੜੀ ਪਹਿਲਾਂ ਤਾਂ ਕ੍ਰੀਏਟਰਾਂ ਤੋਂ ਕੰਟੈਂਟ ਬਣਵਾ ਬਣਵਾ ਕੇ ਉਹਨਾਂ ਦੇ ਘਰ ਉਜਾੜ ਦਿੰਦੀ ਐ। ਜਦੋਂ ਕਿਸੇ ਦਾ ਮੋਨੋਟਾਈਜੇਸ਼ਨ ਹੋਣ ਦਾ ਟਾਈਮ ਆਉਂਦਾ, ਫੇਰ ਕੰਜਰੀ ਕਾਪੀਰਾਈਟ ਮਾਰ ਦਿੰਦੀ ਐ।" ਆਹ ਸੁਣ ਕੇ ਪਹਿਲੀ ਦਾ ਫੇਰ ਪਾਰਾ ਵਧ ਗਿਆ, ਕਾਲੇ ਭੂੰਡ ਵਾਂਗੂ ਭੀੜ ਜਿਹੀ ਵਿੱਚੋਂ ਦੀ ਨਿਕਲ ਕੇ ਆ ਗਈ। ਕਹਿੰਦੀ, "ਨੀ ਤੇਰੀ ਛੋਟੀ ਨੂੰਹ ਫੇਸਬੁੱਕਣ ਵਰਗੀ ਤਾਂ ਨਹੀਂ, ਜਿਹੜੀ ਲਾਈਕ ਕਮੈਂਟਾਂ ਖਾਤਰ ਕੈਮਰੇ ਮੂਹਰੇ ਪਿੱਠ ਹਿਲਾਉਂਦੀ ਐ। ਆਪਦੇ ਘਰ ਵਾਲੇ ਨੂੰ ਤਾਂ ਮੈਸੇਂਜਰ ਵਾਂਗੂ ਸਿਆਣਦੀ ਵੀ ਨਹੀਂ, ਫਾਲੋਅਰਾਂ ਨਾਲ ਹੱਥ ਫੜ ਫੜ ਕੇ ਫੋਟੋਆਂ ਕਰਾਉਂਦੀ ਐ।" ਜਦੋਂ ਇੰਨੀ ਕੁ ਲੱਗੀ ਠੇਸ, ਦੂਜੀ ਦੀ ਫੇਰ ਆ ਗਈ ਰੇਸ। ਕਹਿੰਦੀ, "ਘੱਟ ਥੋਡੇ ਵਾਲੀ ਸਨੈਪਚੈਟਣ ਜਿਹੀ ਵੀ ਨਹੀਂ, ਉਹ ਵੀ 50-50 ਰੁਪਈਆਂ ਪਿੱਛੇ ਫੋਨ ਮੂਹਰੇ ਧਮਾਲਾਂ ਪਾਉਂਦੀ ਐ। ਘਰ ਵਾਲਾ ਉਹਨੇ ਵੀ ਭੋਗਾਂ ਭੂਗਾਂ ਤੇ ਜਾਣ ਵਾਸਤੇ ਯਾਹੂ ਏ ਬਣਾ ਰੱਖਿਆ, ਆਪ ਰੰਗ ਬਰੰਗੇ ਫਿਲਟਰ ਜਿਹੇ ਲਾ ਕੇ ਫੈਨਾਂ ਦੇ ਚਿੱਤ ਪਰਚਾਉਂਦੀ ਐ।" ਲਓ ਵੀ ਟ੍ਰੇਨ ਵਾਂਗੂ ਇੰਨੀ ਸਪੀਡ ਫੜ ਕੇ ਜਦੋਂ ਇੱਕ ਦੂਜੇ ਦੇ ਬਾਹਲਾ ਨੇੜੇ ਜੇ ਹੋ ਗਈਆਂ, ਟੱਕਰ ਪੈ ਕੇ ਡੱਬੇ ਤੇ ਡੱਬਾ ਚੜ੍ਹ ਕੇ ਪਲਟਣ ਦਾ ਖਤਰਾ ਜਿਹਾ ਹੋ ਗਿਆ। ਸਿਆਣੇ ਬੰਦੇ ਤਾਂ ਦੋਹਾਂ ਨੂੰ ਹਟਾਉਣ ਵਾਸਤੇ ਵਿਚਾਰਨ ਲੱਗ ਪਏ। ਸਾਈਡ ਤੇ ਖੜ੍ਹੇ ਮੁੰਡੇ ਖੁੰਡੇ ਮੋਬਾਈਲ ਕੱਢ ਕੇ ਦੋਹਾਂ ਦੀਆਂ ਨੂੰਹਾਂ ਦੀਆਂ ਆਈਡੀਆਂ ਸਰਚ ਮਾਰਨ ਲੱਗ ਪਏ।
ਪਹਿਲਾਂ ਮੈਂ ਸੋਚੀ ਜਾਂਦਾ ਹੁੰਦਾ ਸੀ ਵੀ ਆਹ ਕੁੜੀਆਂ ਫਾਲੋਅਰ ਵਧਾਉਣ ਵਾਸਤੇ ਕਿਹੜਾ ਬੂਸਟ ਲਾਉਂਦੀਆਂ ਨੇ। ਸਾਲਾ ਇਹ ਸਟ੍ਰੀਕ ਦਾ ਤਾਂ ਪਤਾ ਹੀ ਅੱਜ ਲੱਗਿਆ ਵੀ ਇਹਨਾਂ ਨੂੰ ਕੀ ਲੋੜ ਹੈ ਪੈਸੇ ਲਾਉਣ ਦੀ, ਇਹਨਾਂ ਦੇ ਫਾਲੋਅਰ ਤਾਂ ਸੱਸਾਂ ਵਧਾਉਂਦੀਆਂ ਨੇ। ਮੈਨੂੰ ਘਰ ਦੇ ਕਹਿੰਦੇ, ਇੰਨਾ ਟਾਈਮ ਕਿੱਥੇ ਲਾਇਆ ਏ ਓਏ, ਸਾਰਾ ਤਾਂ ਬੱਤਾ ਤੱਤਾ ਕਰਤਾ। ਤੈਨੂੰ ਪਤਾ ਨਹੀਂ ਵੀ ਘਰੇ ਰਿਸ਼ਤੇਦਾਰ ਆਏ ਹੋਏ ਨੇ, ਬਹਿ ਕੇ ਪੰਜ ਚਾਰ ਗੱਲਾਂ ਵੀ ਵਿਚਾਰਨੀਆਂ ਨੇ। ਮਹਾਂ ਬੱਲੇ ਓਏ ਥੋਡੇ, ਜਿਹਨੂੰ ਸਿਨੇਮਾ ਚੱਲਦਾ ਫਸ ਜੇ, ਉਹਨੇ ਜ਼ਰੂਰ ਏ 16 ਇੰਚੀ LCD ਨਾਲ ਟੱਕਰਾਂ ਮਾਰਨੀਆਂ ਨੇ। ਜਦੋਂ ਮੈਂ ਆਹ ਵਾਕਾ ਰਿਸ਼ਤੇਦਾਰਾਂ ਨੂੰ ਸੁਣਾਇਆ, ਉਹਨਾਂ ਚੋਂ ਇੱਕ ਬੁੜ੍ਹਾ ਜਿਹਾ ਬੋਲਦਾ, ਕਹਿੰਦਾ, ਭਾਈ ਹੁਣ ਤਾਂ ਬਹੁਤ ਸਮਾਂ ਖਰਾਬ ਹੈ। ਐਦੂੰ ਪਹਿਲਾਂ ਤਾਂ ਕਹਿੰਦਾ ਲੋਕ ਕੁੜੀਆਂ ਕਤਰੀਆਂ ਨੂੰ ਜਾਣਦੇ ਤੇ ਵੀ ਆਹ ਫਲਾਣੇ ਸੂੰ ਦੀ ਨੂੰਹ ਐ, ਫਲਾਣੇ ਦੀ ਧੀ ਐ। ਮਹਾਂ ਬਾਬੇ ਹੁਣ? ਕਹਿੰਦਾ ਹੁਣ ਨੂੰਹਾਂ ਧੀਆਂ ਤੋਂ ਜਾਣਦੇ ਨੇ, ਆਹ ਲੱਤਾਂ ਨੰਗੀਆਂ ਕਰਕੇ ਨੱਚਣ ਵਾਲੀ ਟਵਿੰਕਲ ਦਾ ਸਹੁਰਾ ਐ, ਆਹ ਟਾਕਾਂ ਨੰਗੀਆਂ ਕਰਕੇ ਟੈਟੂ ਦਿਖਾਉਣ ਵਾਲੀ ਅੱਤ ਜੱਟੀ ਦਾ ਬਾਪ ਐ।